ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਆਪਣਾ ਇਹ ਨਿਊ ਚੈਨਲ ਹੈਗਾ, ਪੁਰਾਣਾ ਚੈਨਲ ਆਪਣਾ ਸੀਗਾ ਰਾੜਾ ਸਾਹਿਬ ਬੁਟੀਕ ਹਾਊਸ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸਾਰੇ ਭੈਣ ਭਰਾਵਾਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੈਗੀ। ਤੁਸੀਂ ਕਿਸੇ ਵੀ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਲੈਣੀ ਹੈ, ਤੁਸੀਂ ਕਿਸੇ ਵੀ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਵੀ ਲੈ ਸਕਦੇ ਹੋਗੇ। ਕਿਸੇ ਵੀ ਪ੍ਰਕਾਰ ਦਾ ਵਰਕ ਕਰਵਾਉਣਾ ਗਾ, ਕਿਸੇ ਵੀ ਫੈਬਰਿਕ ਤੇ ਕਰਵਾਉਣਾ ਗਾ, ਆਪਣੀ ਮਨਪਸੰਦ ਦਾ ਕਰਵਾਉਣਾ ਗਾ, ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋਗੇ। ਰੇਟ ਸਾਡੇ ਬਹੁਤ ਜ਼ਿਆਦਾ ਰੀਜ਼ਨੇਬਲ ਹੁੰਦੇ ਨੇ। ਜਿਹੜੀ ਹੁਣ ਆਪਾਂ ਵੀਡੀਓ ਲਗਾ ਰਹੇ ਹਾਂਗੇ, ਇਹ ਆਪਾਂ ਲਾ ਰਹੇ ਹਾਂ ਡਿਸਕਾਊਂਟ ਤੇ, ਕਿਉਂਕਿ ਵਿੰਟਰ ਸੀਜ਼ਨ ਆਫ ਹੁੰਦਾ ਜਾ ਰਿਹਾ ਹੈਗਾ। ਕੁਝ ਕੁ ਦਿਨਾਂ ਦੇ ਵਿੱਚ ਵਿੱਚ ਆਪਾਂ ਸਮਰ ਕਲੈਕਸ਼ਨ ਦੀਆਂ ਵੀਡੀਓ ਲਾਉਣੀਆਂ ਸਟਾਰਟ ਕਰਾਂਗੇ। ਨਿਊ ਸਟਾਕ ਆਪਣੇ ਕੋਲੇ ਲੈ ਕੇ ਆਵਾਂਗੇ ਆਪਾਂ ਤੇ ਉਹਦੀਆਂ ਆਪਾਂ ਤੁਹਾਨੂੰ ਵੀਡੀਓ ਸ਼ੋਅ ਕਰਾਂਗੇ। ਜਿੰਨੀ ਕੁ ਆਪਣੇ ਕੋਲੇ ਹੁਣ ਤੱਕ ਦੀ ਵਿੰਟਰ ਕਲੈਕਸ਼ਨ ਪਈ ਹੈਗੀ, ਸਿੰਗਲ ਸਿੰਗਲ ਪੀਸ ਆਪਣੇ ਕੋਲੇ ਜਿਹੜੇ ਬਚਦੇ ਪਏ ਨੇ, ਸਿੰਗਲ ਪਿਆ ਜਾਂ ਦੋ ਪਿਆ, ਉਹ ਆਪਾਂ ਤੁਹਾਨੂੰ ਸਾਰੇ ਸ਼ੋਅ ਕਰਾਂਗੇ। ਜਿਹੜੀਆਂ ਵੀ ਮੇਰੀਆਂ ਭੈਣਾਂ ਨੇ ਬੈਨੀਫਿਟ ਲੈਣਾ ਗਾ, ਫਾਇਦਾ ਲੈਣਾ ਚਾਹੁੰਦੀਆਂ ਨੇ ਇਹ ਵੀਡੀਓ ਦਾ ਤੇ ਸੂਟ ਆਪਣੀ ਮਨਪਸੰਦ ਦੇ ਲੈਣਾ ਚਾਹੁੰਦੀਆਂ ਨੇ, ਉਹ ਫਾਇਦਾ ਲੈ ਸਕਦੀਆਂ ਨੇ ਤੇ ਆਪਣਾ ਸੂਟ ਦੇ ਰੰਗ ਦੇਖ ਕੇ ਆਰਡਰ ਕਨਫਰਮ ਕਰ ਸਕਦੀਆਂ ਨੇ। ਸਟੱਫ ਜਿਹੜਾ ਹੋਊਗਾ ਉਹ ਤੁਹਾਨੂੰ ਪੂਰਾ ਵਧੀਆ ਦੇਵਾਂਗੇ, ਕਿਉਂਕਿ ਅਸੀਂ ਜਿਹੜਾ ਸਟੱਫ ਲਾਉਂਦੇ ਹੁੰਦੇ ਹਾਂ ਵੀਡੀਓ ਦੇ ਵਿੱਚ ਉਹ ਬ੍ਰਾਂਡ ਦਾ ਹੀ ਲਾਉਂਦੇ ਹੁੰਦੇ ਹਾਂ, ਨੋਨ ਬ੍ਰਾਂਡ ਕੁਛ ਨਹੀਂ ਲਾਉਂਦੇ ਹੈਗੇ। ਜਿੰਨੇ ਵੀ ਆਪਣੇ ਨਾਲ ਹੁਣ ਤੱਕ ਕਸਟਮਰ ਜੁੜੇ ਹੋਏ ਨੇ ਉਹਨਾਂ ਨੂੰ ਸਾਰਾ ਆਪਣੇ ਬਾਰੇ ਪਤਾ ਹੀ ਹੈਗਾ। ਕੋਈ ਆਪਣਾ ਫਰਾਡ ਵਾਲਾ ਚੱਕਰ ਨਹੀਂ ਹੈਗਾ ਵੀ ਤੁਹਾਡੇ ਤੋਂ ਪੇਮੈਂਟ ਪਵਾ ਕੇ ਤੁਹਾਨੂੰ ਸਟੱਫ ਨਹੀਂ ਵਧੀਆ ਭੇਜਾਂਗੇ ਜਾਂ ਪੀਸ ਅਫੈਕਟਡ ਹੋਊਗਾ, ਇੱਦਾਂ ਦਾ ਕੁਛ ਨਹੀਂ ਹੋਣਾ ਹੈਗਾ। ਤੁਸੀਂ ਟੈਨਸ਼ਨ ਫਰੀ ਹੋ ਕੇ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਜਿਹੜਾ ਫਸਟ ਕਲਰ ਹੈਗਾ, ਇਹ ਆਪਣੇ ਕੋਲੇ ਸਿੰਗਲ ਪੀਸ ਹੀ ਬਚਿਆਗਾ। ਤੁਸੀਂ ਆਪਣੀ ਰਾੜਾ ਸਾਹਿਬ ਬੁਟੀਕ ਹਾਊਸ ਤੇ ਇਹਦੀ ਵੀਡੀਓ ਦੇਖ ਸਕਦੇ ਹੋਗੇ। ਕਈ ਗੇਰੀ ਆਪਾਂ ਨੇ ਵੀਡੀਓ ਲਾਈਆਂ ਨੇ, ਇਹਨਾਂ ਦੇ ਵਿੱਚ ਡਿਫਰੈਂਟ ਡਿਫਰੈਂਟ ਕਲਰ ਆਏ ਸੀਗੇ। ਇਹ ਆਪਣੇ ਕੋਲੇ ਅਲਫਾਈਨ ਤੇ ਸਟੱਫ ਹੈਗਾ, ਇਹ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਆਹ ਵਾਲੀ ਡਿਜ਼ਾਈਨਿੰਗ ਰਹਿਣ ਵਾਲੀ ਇਹਦੀ। ਆਹ ਵਾਲਾ ਇੱਕ ਫਲਾਰ ਆਊਗਾ ਨੈਕ ਕੋਲੇ, ਇਹ ਵਾਲਾ ਆਉਣਾਗਾ। ਇਹਦੇ ਨਾਲ ਜਿਹੜੀ ਰੱਖੀ ਹੋਈ ਆ ਪਲੇਨ ਬਾਟਮ ਰੱਖੀ ਹੋਈ ਆ। ਜਿਹੜੀ ਸਾਰੀ ਵੀਡੀਓ ਚੱਲ ਰਹੀ ਹੈਗੀ ਹੁਣ ਆਪਣੀ ਪਿਛਲੇ 2 ਦਿਨਾਂ ਤੋਂ ਸਾਰੀ ਡਿਸਕਾਊਂਟ ਤੇ ਚੱਲ ਰਹੀ ਹੈ। ਭੈਣ ਭਰਾਵਾਂ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ, ਆਪਾਂ ਨੂੰ ਰਿਸਪੌਂਸ ਵੀ ਬਹੁਤ ਵਧੀਆ ਆ ਰਿਹਾ ਹੈਗਾ। ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਤੇ ਸੋਹਣੇ ਸੋਹਣੇ ਸਪੋਰਟ ਕਰਦੇ ਰਹੋ ਚੈਨਲ ਨੂੰ ਆਪਣੀ ਨੂੰ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਆਪਣੇ ਸੋਹਣੇ ਸੋਹਣੇ ਸੂਟ ਖਰੀਦ ਸਕਣ। ਆਹ ਰੱਖਿਆ ਹੋਇਆ ਇਹਦੇ ਨਾਲ ਸ਼ਾਲ। ਸ਼ਾਲ ਤੁਸੀਂ ਦੇਖ ਸਕਦੇ ਹੋ, ਖੁੱਲ੍ਹਾ ਡੁੱਲਾ ਸ਼ਾਲ ਹੈਗਾ।
ਬਿਨਾਂ ਪ੍ਰੋਫਿਟ ਤੋਂ ਹੀ ਆਪਾਂ ਸੂਟ ਸੇਲ ਕਰ ਰਹੇ ਹਾਂ। ਕੋਈ ਵੀ ਮੇਰੀ ਭੈਣ ਜਿਹੜੀ ਆਫਲਾਈਨ ਆ ਗਈ ਆਪਣੇ ਕੋਲੇ, ਰੇਟ ਦਾ ਇਹਦੇ ਵਿੱਚੋਂ ਜਿਹੜਾ ਆਪਾਂ ਰੇਟ ਕੱਢ ਦਾਂਗੇ ਵੀਡੀਓ ਦੇ ਵਿੱਚੋਂ ਕੁਛ ਵੀ ਵਾਧ ਘੱਟ ਨਹੀਂ ਹੋਣਾ, ਇੱਕ 10 ਰੁਪਏ ਦਾ ਵੀ ਇੱਧਰ ਉੱਧਰ ਨਹੀਂ ਹੋਣਾ, ਕਿਉਂਕਿ ਆਪਾਂ ਲਾਸ 'ਚ ਕੁਛ ਨਹੀਂ ਦੇਣਾ ਹੈਗਾ। ਬੇਸ਼ੱਕ ਪ੍ਰੋਫਿਟ ਆਪਾਂ ਨੂੰ ਬਿਲਕੁਲ ਨਾ ਹੋਵੇ ਇਹਦੇ ਵਿੱਚੋਂ, ਪਰ ਆਪਾਂ ਘਾਟਾ ਪਾ ਕੇ ਨਹੀਂ ਦੇਣਾ ਹੈਗਾ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਰਹਿਣ ਵਾਲਾ ਗਾ 1000 ਰੁਪਈਆ ਰਹਿਣ ਵਾਲਾ। ਜਿੰਨੀ ਆਪਣੀ ਖਰੀਦ ਆਪਾਂ ਓਨੇ ਦੇ ਸੇਲ ਕਰ ਰਹੇ ਹਾਂ, ਕਿਉਂਕਿ ਆਪਾਂ ਇਹ ਸੂਟ ਸੇਲ ਹੀ ਕਰਨੇ ਨੇ, ਆਪਾਂ ਹੁਣ ਪ੍ਰੋਫਿਟ ਨਹੀਂ ਦੇਖਣਾ ਹੈਗਾ। ਕਿਉਂਕਿ ਜਿਹੜਾ ਅਗਲਾ ਕਲਰ ਆ ਗਿਆ ਆਪਣੇ ਕੋਲੇ, ਇਹ ਵੀ ਸਿੰਗਲ ਕਲਰ ਹੀ ਹੈਗਾ। ਇਹ ਲਾਈਟ ਜਿਹਾ ਕਲਰ ਹੈਗਾ, ਜਿਵੇਂ ਆਪਾਂ ਇਹਨੂੰ ਆਂਟੀ ਚਾਟ ਕਹਿ ਸਕਦੇ ਹਾਂਗੇ। ਬਹੁਤ ਜ਼ਿਆਦਾ ਵਧੀਆ ਸਟੱਫ ਰਹਿਣ ਵਾਲਾ ਗਾ। ਇਹਦੇ ਸਾਰਾ ਜਿਹੜਾ ਵਰਕ ਕੀਤਾ ਹੋਇਆ ਉਹ ਆਰੀ ਦਾ ਕੀਤਾ ਹੋਇਆ ਗਾ, ਆਰੀ ਦਾ ਵਰਕ ਕੀਤਾ ਹੋਇਆ ਸਾਰਾ, ਸਾਰੀ ਨੈਕ ਲਾਈਨ ਤੱਕ ਨੈਕ ਲਾਈਨ ਬਣੀ ਹੋਈ ਆ ਆਰੀ ਨਾਲ। ਇਹ ਥੋੜਾ ਜਿਹਾ ਆਂਟੀ ਚਾਟ ਆ ਗਿਆ, ਲਾਈਟ ਜਿਹਾ ਕਲਰ ਹੈਗਾ, ਲਾਈਟ ਮਾਊਸ ਜਿਹਾ ਕਲਰ ਕਹਿ ਸਕਦੇ ਆਂਗੇ। ਇਹਦੇ ਤੇ ਸਾਰਾ ਜਿਹੜਾ ਵਰਕ ਕੀਤਾ ਹੋਇਆ ਉਹ ਆਰੀ ਦਾ ਕੀਤਾ ਹੋਇਆ ਗਾ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਕੋਈ ਕੰਪਲੇਂਟ ਨਹੀਂ ਹੈਗੀ ਇਹਦੀ ਸਟੱਫ ਦੀ। ਇਹ ਆਪਾਂ ਘਰੇ ਵੀ ਵੀਅਰ ਕਰ ਚੁੱਕੇ ਆਂਗੇ, ਵਾਸ਼ ਕਰ ਚੁੱਕੇ ਆਂਗੇ। ਆਪਣਾ ਘਰੇ ਸੂਟ ਇੱਕ ਸਟਿਚ ਕੀਤਾ ਹੋਇਆ ਗਾ, ਦੇਖ ਸਕਦੇ ਹੋ। ਆਹ ਵਾਲਾ ਰਹਿਣ ਵਾਲੇ ਇਹਦੀ ਡਿਜ਼ਾਈਨਿੰਗ ਆਹ ਵਾਲੀ ਰੱਖੀ ਹੋਈ ਹੈ, ਇਹਦੇ ਨਾਲ ਪਲੇਨ ਬਾਟਮ ਤੇ ਆਹ ਵਾਲਾ ਰੱਖਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਜਿਹਾ ਸ਼ਾਲ। ਇਹਨਾਂ ਦਾ ਦੋਨਾਂ ਸੂਟਾਂ ਦਾ ਜਿਹੜਾ ਰੇਟ ਆ ਉਹ 1000 ਰੁਪਈਆ ਰਹਿਣ ਵਾਲਾ, ਬਿਲਕੁਲ ਡਿਸਕਾਊਂਟ ਪ੍ਰਾਈਸ, ਵਿਦਆਊਟ ਮਾਰਜਨ। ਜਿਹੜੇ ਸ਼ਿਪਿੰਗ ਚਾਰਜ ਪੈਣੇ ਨੇ ਸਾਰੇ ਤੁਹਾਡੇ ਪੈਣੇ ਨੇ, ਸ਼ਿਪਿੰਗ ਚਾਰਜ ਵਿੱਚ ਨਹੀਂ ਹੈਗੇ ਇਹਦੇ। ਦੇਖ ਸਕਦੇ ਹੋ, ਆਹ ਵਾਲੀ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਆ ਸੂਟ ਦੀ। ਸ਼ਾਲ ਰਹਿਣ ਵਾਲਾ ਖੁੱਲਾ ਡੁੱਲਾ, ਪਨਾ ਚੈੱਕ ਕਰ ਸਕਦੇ ਹੋ, ਲੈਂਥ ਚੈੱਕ ਕਰ ਸਕਦੇ ਹੋਗੇ। ਅਗਲੇ ਜਿਹੜੇ ਸੂਟ ਆ ਗਏ ਉਹ ਆ ਗਏ ਪਿਓਰ ਪਸ਼ਮੀਨੇ 'ਚ। ਪਿਓਰ ਪਸ਼ਮੀਨੇ 'ਚ ਸੂਟ ਨੇ, ਇਹ ਵੀ ਸਿੰਗਲ ਸਿੰਗਲ ਕਲਰ ਹੀ ਆਪਣੇ ਕੋਲੇ। ਆਹ ਵਾਲੀ ਇਹਦੀ ਡਿਜ਼ਾਈਨਿੰਗ ਆ ਗਈ, ਬੈਕ ਫਰੰਟ ਸੇਮ ਹੈਗਾ, ਪਲੇਨ ਬਾਟਮ ਰੱਖੀ ਹੋਈ ਆ, ਨਾਲ ਇਹਦੇ ਸਟਾਲ ਰੱਖਿਆ ਹੋਇਆ ਹੈਗਾ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ ਹੁਣ ਆਪਾਂ ਨੇ 800 ਚ ਪੈਣਾ ਤੁਹਾਨੂੰ ਇਹ ਵਾਲਾ ਸੂਟ। ਇਹ ਇੱਕ ਡਿਜ਼ਾਈਨ ਹੈਗਾ, ਇਹ ਦੂਸਰਾ ਡਿਜ਼ਾਈਨ ਹੈਗਾ ਇਹਦੇ ਵਿੱਚ। ਇਹਦੀ ਆਹ ਵਾਲੀ ਡਿਜ਼ਾਈਨਿੰਗ ਹੈਗੀ ਸੂਟ ਦੀ, ਨਾਲ ਪਲੇਨ ਬਾਟਮ ਰੱਖੀ ਹੋਈ ਆ ਤੇ ਨਾਲ ਰੱਖਿਆ ਹੋਇਆ ਸਟਾਲ। ਸਟਾਲ ਦਾ ਆਪਾਂ ਤੁਹਾਨੂੰ ਪਨਾ ਚੈੱਕ ਕਰਾਤਾ, ਬਿਲਕੁਲ ਡਿਜ਼ਾਈਨ ਦਾ ਹੀ ਫਰਕ ਆ, ਪਨਾ ਸਾਰਾ ਇੱਕ ਹੀ ਹੈਗਾ, ਲੈਂਥ ਬਿਲਕੁਲ ਉਦਾਂ ਦੀ ਹੋਈ ਹੈਗੀ। ਇਹਨਾਂ ਦਾ ਰੇਟ ਵੀ ਹੈ ਜਿਹੜਾ 800 ਰੁਪਈਆ ਰਹਿਣ ਵਾਲਾ ਹੈਗਾ। ਪਿਓਰ ਪਸ਼ਮੀਨੇ ਦਾ ਸੂਟ ਨੇ, ਇਹਨਾਂ ਤੇ ਬੋਰ ਬਿਲਕੁਲ ਨਹੀਂ ਆਉਂਦਾ ਹੈਗਾ। ਮਸਟਰਡ ਕਲਰ ਦਾ ਸੂਟ ਆ ਗਿਆ, ਇਹਦੀ ਆਹ ਵਾਲੀ ਡਿਜ਼ਾਈਨਿੰਗ ਰਹਿਣ ਵਾਲੀ ਹੈਗੀ। ਸਿੰਗਲ ਸਿੰਗਲ ਪੀਸ ਪਏ ਨੇ ਆਪਣੇ ਕੋਲੇ, ਜਿਹੜੀ ਮੇਰੀਆਂ ਭੈਣਾਂ ਨੇ ਫਾਇਦਾ ਲੈਣਾਗਾ ਵੀਡੀਓ ਚੈੱਕ ਕਰਕੇ ਫਾਇਦਾ ਲੈ ਸਕਦੀਆਂ ਨੇ, ਕਿਉਂਕਿ ਜਦੋਂ ਪੂਰਾ ਸਰਦੀ ਦਾ ਜ਼ੋਰ ਹੁੰਦਾ ਆਪਾਂ ਇਹ 1000 ਨੂੰ ਸੇਲ ਕਰ ਦਿਆਂਗੇ ਸੂਟ। ਆਹ ਵਾਲਾ ਇਹਦੇ ਨਾਲ ਰੱਖੀ ਹੋਈ ਆ ਬਾਟਮ।
ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਸ਼ਾਲ। ਇਹ ਸੀ ਅੱਜ ਵਾਲੀ ਆਪਣੀ ਡਿਸਕਾਊਂਟ ਪ੍ਰਾਈਸ ਤੇ ਵੀਡੀਓ ਲਾਈ ਹੋਈ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣੀ ਟੈਨਸ਼ਨ ਫ੍ਰੀ ਆਰਡਰ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ, ਕਿਉਂਕਿ ਜਿਹੜੀ ਆਪਾਂ ਵੀਡੀਓ ਲਾਉਂਦੇ ਹਾਂ ਬਹੁਤ ਜ਼ਿਆਦਾ ਫਾਇਦੇ ਚ ਲਾਉਂਦੇ ਆਂਗੇ, ਤੁਹਾਡਾ ਫਾਇਦਾ ਰਹਿਣ ਵਾਲਾ ਗਾ। ਜੇ ਆਹ ਵਾਲਾ ਸੀਜ਼ਨ ਆਫ ਹੁੰਦਾ ਜਾ ਰਿਹਾ ਹੈਗਾ ਤਾਂ ਨੈਕਸਟ ਸੀਜ਼ਨ 'ਚ ਤੁਹਾਡਾ ਬਹੁਤ ਫਾਇਦਾ ਹੋਣਾ, ਕਿਉਂਕਿ ਜਦੋਂ ਸੀਜ਼ਨ ਹੁੰਦਾ ਗਾ ਉਦੋਂ ਉਹ ਕੱਪੜਾ ਥੋੜ੍ਹਾ ਜਿਹਾ ਕੋਸਟਲੀ ਹੋ ਜਾਂਦਾ ਗਾ, ਕੱਪੜਾ ਆਪਣਾ ਨਾਲ ਦੀ ਨਾਲ ਸੇਲ ਹੋ ਜਾਂਦਾ। ਹੁਣ ਆਪਾਂ ਨੂੰ ਇੱਦਾਂ ਵੀ ਆਪਾਂ ਨੇ ਸੂਟ ਸੇਲ ਹੀ ਕਰਨੇ ਨੇ, ਆਪਣਾ ਆਪਣਾ ਮਾਰਜਨ ਨਹੀਂ ਦੇਖਣਾ ਹੈਗਾ। ਇਹ ਵਾਲੇ ਸੂਟ ਸੇਲ ਕਰਕੇ ਫਿਰ ਆਪਾਂ ਸਮਰ ਕਲੈਕਸ਼ਨ ਤੁਹਾਨੂੰ ਸ਼ੋਅ ਕਰਾਂਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਆਪਾਂ ਰੇਟ ਤੁਹਾਨੂੰ ਨਾਲ ਨਾਲ ਦੱਸ ਦਿੱਤਾ ਗਾ। ਸ਼ਿਪਿੰਗ ਚਾਰਜ ਤੁਹਾਡੇ ਲੱਗਣਗੇ, ਸ਼ਿਪਿੰਗ ਚਾਰਜ ਇਹਨਾਂ ਤੇ ਕੋਈ ਜ਼ਿਆਦਾ ਨਹੀਂ ਲੱਗਣੇ ਹੈਗੇ, 70-80 ਰੁਪਏ ਪੈਣਗੇ, weight ਦੇ ਅਕੋਰਡਿੰਗ ਪੈਂਦੇ ਹੁੰਦੇ ਨੇ। ਤੁਸੀਂ ਆਪਣੀ ਔਨਲਾਈਨ ਪੇਮੈਂਟ ਕਰਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।